ਸਖਬੀਰ ਸਿੰਘ ਬਾਦਲ ਨੇ ਹਰਚੰਦ ਸਿੰਘ ਲੋਂਗੋਵਾਲ ਦੀ ਵਰਸੀ ਸਮਾਗਮ 'ਚ ਸ਼ਿਰਕਤ ਕੀਤੀ। ਇਸ ਮੌਕੇ ਤੇ ਸਖਬੀਰ ਬਾਦਲ ਨੇ ਹਰਚੰਦ ਸਿੰਘ ਲੋਂਗੋਵਾਲ ਵੱਲੋਂ ਸ਼੍ਰੋਮਣੀ ਅਖਾਲੀ ਦਲ ਦੇ ਲਈ ਪਾਏ ਗਏ ਯੋਗਦਾਨ ਨੂੰ ਯਾਦ ਕੀਤਾ। ਉੱਥੇ ਹੀ ਇਸ ਮੌਕੇ ਤੇ ਉਹਨਾਂ ਨੇ ਵਿਰੋਧੀ ਧਿਰਾਂ ਤੇ ਵੀ ਨਿਸ਼ਾਨੇ ਸਾਧੇ। ਆਦਰ ਸੂਰਮਿਓ ਗੱਜ ਕੇ ਫਤਿਹ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਮੰਗੂ ਆਪਾਂ ਇੱਥੇ ਆਉਣੇ। ਵਿਚਾਰਾਂ ਕਰਦੇ ਆ ਸੁਖਬੀਰ ਸਿੰਘ ਬਾਦਲ ਨੇ ਹਰਚੰਦ ਸਿੰਘ ਲੋਂਗੋਵਾਲ ਦੀ ਵਰਸਿਸ ਮਾਗਮ ਚ ਸ਼ਿਰਕਤ ਕੀਤੀ ਇਸ ਮੌਕੇ ਤੇ ਸੁਖਬੀਰ ਬਾਦਲ ਅਤੇ ਚੰਦ ਸਿੰਘ ਲੋਂਗੋਵਾਲ ਵੱਲੋਂ ਸ਼੍ਰੋਮਣੀ ਅਕਾਲੀ ਦਰ ਦੇ ਲਈ ਭਾਇੀ ਗਏ ਸਾਨੂੰ ਵਾਖਦਾ ਉੱਤੇ ਇਸ ਮੌਕੇ ਤੇ ਉਹਨਾਂ ਨੇ ਵਿਰੋਧੀ ਧਿਰਾਂ ਤੇ ਵੀ ਨਿਸ਼ਾਨੇ ਸਾਧੇ ਤੇ ਮੈਨੂੰ ਦੁੱਖ ਹੋਇਆ ਕਿ ਆਪਣੀ ਕੌਮ ਕਿੰਨੀ ਵੰਡੀ ਪਈ ਹੈ ਆਈ ਕਾਰਨ ਹੈ ਆਪਣੇ ਤੇ ਹਮਲੇ ਹੋ ਰਹੇ ਆ ਕਾਂਗਰਸ ਦੇ ਪੰਡਾਲ ਕੋਲੋਂ ਟੱਪਿਆ ਉੱਥੇ ਵੀ ਸਿੱਖ ਬੈਠੇ ਸੀ ਜਿਸ ਪਾਰਟੀ ਨੇ ਤੁਹਾਡੇ ਗੁਰੂ ਘਰ ਤੇ ਦਰਬਾਰ ਸਾਹਿਬ ਤੇ ਟੈਂਕਾਂ توپਾਂ ਦੇ ਹਮਲਾ ਕੀਤਾ ਹੋਏ ਜੀਨੇ ਤੁਹਾਡੇ ਹਜ਼ਾਰ ਭੈਣ ਭਰਾਵਾਂ ਨੂੰ ਕਤਲ ਕੀਤਾ ਹੈ ਉੱਥੇ ਵੀ ਆਪਣੇ ਸਿੱਖ ਉੱਥੇ ਜਾਣ ਫਿਰ ਝਾੜੂ ਵਾਲੇ ਪੰਡਾਲ ਦੇ ਕੋਲੋਂ ਹੀ ਟੱਪਿਆ ਉੱਥੇ ਵੀ ਬੈਠੇ ਸੀ ਆਪਣੇ ਜਿਸ ਪਾਰਟੀ ਨੇ ਠੱਗੀ ਮਾਰ ਕੇ ਆਪਣੇ ਪੰਜਾਬ ਨੂੰ ਬਰਬਾਦ ਕਰ ਦਿੱਤਾ ਤੇ ਮੈਂ ਸੋਚ ਰਿਹਾ ਸੀ ਕਿ ਮੈਂ ਕਿਤੇ ਵੀ ਜੇ ਬੀਜੇਪੀ ਦਾ ਕਿਤੇ ਵੀ ਧਰਨਾ ਹੋਏ ਜਾਂ ਕੋਈ ਇਕੱਠ ਹੋਏ ਤੁਹਾਨੂੰ ਮੁਸਲਮਾਨ ਨਹੀਂ ਦੇਖੂਗਾ ਉਹਦੇ ਚ ਕਿਉਂਕਿ ਮੁਸਲਮਾਨ ਸਮਝਦੇ ਐ ਕੀ ਬਾਬਰੀ ਬਜਟ ਬੀਜੇਪੀ ਨੇ ਡੋਈ ਹੈ ਉਹ ਕਹਿੰਦੇ ਮਰ ਜਾਗੇ ਪਰ ਅਸੀਂ ਉਹਨਾਂ ਨਾਲ ਨਹੀਂ ਜਾਵਾਂਗੇ ਤੇ ਆਪਾਂ ਤਾਂ ਚੇਰਮਨੀਆਂ ਲੈਣ ਵਾਸਤੇ ਆਪਣੀ ਕੌਮ ਨੂੰ ਛੱਡ ਦਿੰਨੇ ਆ ਦੋ ਗਨਮੈਨਾਂ ਪਿੱਛੇ ਛੱਡ ਦਿੰਨੇ ਆ ਤੇ ਫਿਰ ਆਪਣਾ ਕੌਮ ਫਿਰ ਆਪਾਂ ਕਹਿੰਦੇ ਆਪਾਂ ਬਹਾਦਰ ਕੌਮ ਹੈ ਆਪਣਾ ਨੁਕਸਾਨ ਹੀ ਆਪਣੀ ਜਿਹੜੀ ਇਕਤਾ ਨਹੀਂ ਹੈ ਨਾ ਉਹ ਨੁਕਸਾਨ ਹੀ ਉਹ ਹੈ ਜਿਹੜਾ ਹੁੰਦਾ ਉਹਦੀ ਗੱਲਾਂ ਚ ਲੱਗ ਜਾਂਦੇ ਆ ਆਏ ਸਮਝਦੇ ਨਹੀਂ ਕਿ ਕੀ ਸਾਜ਼ਿਸ਼ ਹੈ ਕਿਵੇਂ ਆਪਣੀ ਕੌਮ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਹੋ ਰਹੀ ਹੈ ਉਹ ਆਪਾਂ ਕਿਤੇ ਸਮਝਦੇ ਵੀ ਨਹੀਂ ਆਪਣੀ ਆਬਾਦੀ ਕਿੰਨੀ ਹੈ ਪੂਰੇ ਦੇਸ਼ ਦੇ ਜੇ ਆਬਾਦੀ ਦੇਖੀਏ ਮਸਾ 2% ਆਪਾਂ 2% ਆਪਾਂ ਪੰਜਾਬ ਚ ਮੈਜੋਰਿਟੀ ਚ ਐ ਪਰ ਦੁਨੀਆ ਹਿੰਦੁਸਤਾਨ ਦੇ ਹਰ ਸੂਬੇ ਚ ਮਨੋਰਿਟੀ ਚ ਐ ਜੇ ਆਪਾਂ ਆਪਣੀ ਤਾਕਤ ਕਮਜ਼ੋਰ ਕਰਤੀ ਆਪਣੀ ਸਿਆਸੀ ਪਾਰਟੀ ਅਕਾਲੀ ਦਲ ਨੂੰ ਕੰਵੋਇ ਕਰਤਾ ਦੇਖੋ ਕਿੰਨੇ ਹਮਲੇ ਤੁਹਾਡੇ ਤੇ ਹੋ ਗਏ ਜਦੋਂ ਅਕਾਲੀ ਦਲ ਤਕੜਾ ਸੀ ਕੋਈ ਪਾਰਟੀ ਹਿੰਦੁਸਤਾਨ ਦੀ ਹਿੰਮਤ ਨਹੀਂ ਕਰਦੀ ਸੀ ਤੁਹਾਡੇ ਗੁਰੂ ਘਰਾਂ ਤੇ ਹਮਲੇ ਕਰਨੇ ਛੋਟੇ ਗੁਰੂ ਘਰਾਂ ਤੇ ਕਬਜ਼ਾ ਕਰਨਾ ਧਾਮੀ ਸਾਹਿਬ ਬੈਠੇ ਐ ਤੁਸੀਂ ਦੇਖ ਲਓ ਤੁਸੀਂ ਕਾਲੀ ਦਲ ਨੂੰ ਕਮਜ਼ੋਰ ਕਰਤਾ ਅੱਜ ਤੱਕ ਹਜ਼ੂਰ ਸਾਹਿਬ ਦਾ ਐਕਟ ਹੀ ਬਦਲ ਦਿੱਤਾ ਤੇ ਅੱਜ ਉਹ ਕਾਬਜ ਹੋ ਗਏ ਐ ਧੱਕ ਪਟਨਾ ਸਾਹਿਬ ਦਾ ਐਕਟ ਬਦਲ ਦਿੱਤਾ ਕਾਬਜ ਹੋ ਗਏ ਐ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਤੁਹਾਡੀ ਗੁਰੂ ਘਰ ਦੀ ਕਮੇਟੀ ਹੈ ਉਹਦੇ ਤੇ ਕਾਬੂਜ ਹੋ ਗਏ ਐ ਆਪਣੀ ਸ਼ਰੋਮ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਦੀ ਐ ਜਿਹੜੀ ਅੰਗਰੇਜ਼ ਵੀ ਹਿੰਮਤ ਕਰ ਸਕੈ ਤੁਸੀਂ ਆਪਣੇ ਪਾਰਟੀ ਨੂੰ ਆਪਣੀ ਜਥੇਬੰਦੀ ਨੂੰ ਕਮਜ਼ੋਰ ਕਰਕੇ ਅੱਜ ਐਸਜੀਪੀਸੀ ਵੀ ਤੋੜਾ ਲਈ ਐ ਆ ਤਾਂ ਸ਼ੁਕਰ ਐ ਕੀ ਜੀਪੀਸੀ ਮੈਂਬਰ ਪੰਜਾਬ ਦੇ ਜਿਹੜੇ ਹੈ ਤਕੜੇ ਦੇ ਕਿਉਂਕਿ ਉਹਨਾਂ ਦਾ ਨਿਸ਼ਾਨਾ ਸੀ ਕਿ ਐਜੀਪੀਸੀ ਤੇ ਵੀ ਕਾਬਜ ਹੋਣਾ ਦੋ ਵਾਰ ਇਲੈਕਸ਼ਨ ਹੋਏ ਆ ਧਾਮੀ ਸਾਹਿਬ ਜਦੋਂ ਪਿਛਲੇ ਦੋ ਇਲੈਕਸ਼ਨਾਂ ਤਿੰਨ ਇਲੈਕਸ਼ਨਾਂ ਦੇਖ ਲਓ ਪੂਰੀ ਤਾਕਤ ਲੱਗੀਆਂ ਸੀ ਤੇ ਫਿਰ ਕਿਦੋਂ ਜਾਗੋਗੇ ਜੋ ਸਾਰਾ ਮੇਲਾ ਲੁੱਟਿਆ ਗਿਆ ਅੱਜ ਅਮਰਤ ਹਰੀ ਬੀਬੀ ਨੂੰ ਕਹਿੰਦੇ ਅਸੀਂ ਰਾਜਸਥਾਨ ਵਿੱਚ ਅਸੀਂ ਇਮਤਿਹਾਨ ਨਹੀਂ ਦੇਣ ਦੇਣਾ ਕਿਉਂ ਪਹਿਲੇ ਕਿਤੇ ਹਿੰਮਤ ਹੁੰਦੀ ਸੀ ਕਿਉਂਕਿ ਤੁਸੀਂ ਆਪਾਂ ਨੇ ਆਪ ਨੂੰ ਕਮਜ਼ੋਰ ਕਰ ਲਿਆ ਦੋਸ਼ੀ ਕਾਲੀਦਲ ਨਹੀਂ ਹੈ ਕਾਲੀਦਲ ਨੂੰ ਮੈਂ ਹੈਰਾਨ ਹੈ ਸੇ ਕੌਮ ਤੇ ਹੈਰਾਨ ਹੈ ਜਿਹੜੀ ਪਾਰਟੀ 100 ਸਾਲ ਪੁਰਾਣੀ ਥੋੜੀ ਜਥੇਬੰਦੀ ਹੈ ਥੋੜੀ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਜਥੇਬੰਦੀ ਹੈ ਗੁਰੂ ਘਰਾਂ ਦੀ ਰੱਖਿਆ ਵਾਸਤੇ ਜਾਨ ਕੁਰਬਾਨ ਨਾਲ ਕੰਨਾਂ ਲਈ ਜੱਥੇ ਮੰਦੀ ਏ ਉਹਦੇ ਤੇ ਇਲਜ਼ਾਮ ਲਾਤਾ ਬੇਅਦਬੀ ਤੇ ਲਾਉਂਦੇ ਕੌਣ ਸੀ ਉਹ ਕਿੱਥੇ ਅੱਜ ਕਿਛੇ ਦਾਦੂ ਵਾਲ ਸਾਹਿਬ ਕਿੱਥੇ ਮੰਡ ਸਾਹਿਬ ਸਾਰੇ ਤਾਂ ਕਿੱਧਰ ਜੱਫੀ ਪਾਈ ਫਿਰਦੇ ਆ ਹੁਣ ਕਿੱਧਰ ਹੈ ਹੁਣ ਜਦੋਂ ਬੇਦਬੀਆਂ ਹੋਈਆਂ ਹੁਣ ਕੋਈ ਹੁਣ ਕੌਣ ਹੀ ਬੋਲਦਾ ਮੈਂ ਤੈਨੂੰ ਦੱਸਣਾ ਚਾਹੁੰਦਾ 10 ਸਾਲ ਹੋ ਗਏ ਹੁਣ ਤਾਂ ਆਪਣੀ ਸਰਕਾਰ ਨਹੀਂ ਹੁਣ ਤਾਂ 5 ਸਾਲ ਕਾਂਗਰਸ ਦੀ ਰਹੀ ਆ ਹੁਣ ਝਾੜੂ ਵਾਲਿਆਂ ਦੀ ਐ ਉਦੋਂ ਕਹਿੰਦੇ ਸੀ ਅਕਾਲੀ ਦਲ ਲੀਡਰਾਂ ਨੂੰ ਅੰਦਰ ਕਰਾਂਗੇ ਬੇਅਦਬੀ ਕਰਾਈ ਦੱਸੋ ਕਿਹੜਾ ਅਕਾਲੀ ਦਲ ਦੇ ਲੀਡਰ ਤੇ ਪਰਚਾ ਹੋਇਆ ਬੇਅਦਬੀ ਦਾ ਇੱਕ ਤੇ ਦੱਸੋ ਕਰਾਈ ਕਰਾਉਣ ਵਾਲੇ ਉਹ ਐ ਉਹਨਾਂ ਨੂੰ ਪਤਾ ਸੀ ਕਿ ਕਾਲੀ ਦਲ ਨੇ ਇੰਨੇ ਕੰਮ ਕੀਤੇ ਐ ਲਗਾਤਾਰ 10 ਸਾਲ ਜੇ ਰੋਕਣਾ ਤੇ ਨਾਂ ਤੇ ਐਡੇ ਵੱਡੇ ਇਲਜ਼ਾਮ ਲਾ ਦਿਓ ਸਾਰੇ ਚਿੰਬੜਗੇ ਸਾਰੇ ਹੀ ਪਾਰਟੀਆਂ ਕਟੀਆਂ ਹੋ ਗਿਆ ਤੁਹਾਡੇ ਤੇ ਤੁਹਾਡੇ ਤੁਸੀਂ ਗੱਲਾਂ ਚ ਆਗੇ ਤੇ ਆਪਣੀ ਪਾਰਟੀ ਨੂੰ ਜਥੇਬੰਦੀ ਨੂੰ ਕਮਜ਼ੋਰ ਕਰਤਾ ਤੇ ਆ 10 ਸਾਲ ਦੇਖੋ ਕੀ ਹੋਇਆ ਤੁਹਾਡਾ ਹੁਣ ਰੁੱਲਦੇ ਫਿਰਦੇ ਐ ਸਾਰੇ ਹੁਣ ਜਿੱਥੇ ਜਾਈਦਾ ਹੁਣ ਕਹਿੰਦੇ 2027 ਖੇਤੀ ਲੈ ਕੇ ਆਓ 27 ਕਿਵੇਂ ਖੇਤੀ ਆਉਗੀ ਘੱਟ ਤੋਂ ਘੱਟ ਆਪ ਤਾਂ ਮਨ ਬਰਾਲੀਏ ਉਹਨਾਂ ਦੇ ਧਰਨਿਆਂ ਤੇ ਉਹਨਾਂ ਦੇ ਰੈਲੀਆਂ ਤੇ ਜਾਣਾ ਤਾਂ ਬੰਦ ਹੋ ਆਪਣੀ ਤਾਕਤ ਵਧਾਓ ਤਾਂ ਬਚਾਂਗੇ ਤਾਂ ਕੌਮ ਬਚੂਗੀ ਹੁਣ ਤੁਸੀਂ ਬੇਅਦਬੀ ਦੀ ਗੱਲ ਕਰਦੇ ਆ ਕਿਹੜਾ ਮਲੇਰਕੋਟ ਨੇ ਸਜ਼ਾ ਹੋਈ ਹੈ ਮਲੇਰ ਕੋਰਟ ਨੇ ਸਜ਼ਾ ਹੋਈ ਹੈ ਬੇਅਦਬੀ ਦੀ ਕੌਣ ਸੀ ਜਿਹਨੇ ਬੇਅਦਬੀ ਕੀਤੀ ਹੈ ਕਿਹਨੂੰ ਸਜ਼ਾ ਮਿਲੀ ਹੈ ਪਤਾ ਕਿਸੇ ਨੂੰ ਨਰੇਸ਼ ਯਾਦਵ ਨੂੰ ਬੇਅਦਬੀ ਕਰਨ ਦੀ ਸਜ਼ਾ ਸੈਸ਼ਨ ਕੋਰਟ ਨੇ ਦਿੱਤੀ ਹੈ ਕਿਹਨੂੰ ਕੌਣ ਆ ਨਰੇਸ਼ਾਦਮ ਆਮ ਆਦਮੀ ਪਾਰਟੀ ਦਾ ਦਿੱਲੀੋਂ ਐਮਐਲਏ ਇੱਥੇ ਆ ਕੇ ਬੇਅਦਬੀ ਕਰਨ ਆਇਆ ਸੀ ਆਇਆ ਸੀ ਕੀਤੀ ਤੇ ਅਸੀਂ ਫੜਿਆ ਸੀ ਉਹਨੂੰ ਤੇ ਉਹਦੇ ਵਕੀਲ ਕੌਣ ਹੈ ਵਕੀਰ ਕੌਣ ਲੜ ਰਿਹਾ ਹੈ ਉਹਦਾ ਕੇਸ ਆ ਆਪਣਾ ਆ ਆਪਣਾ ਹਰਪਾਲ ਚੀਮਾ ਤੇ ਹਰਜੋਤ ਬੈਂਸ ਉਹਨਾਂ ਦੇ ਮੰਤਰੀ ਅੱਜ ਦੇ ਮੰਤਰੀ ਉਹ ਲੜ ਰਹੇ ਆ ਆ ਸਜ਼ਾ ਹੋਣੀ 7-8 ਮਹੀਨੇ ਹੋਏ ਆ ਸਜ਼ਾ ਹੋਈ ਹੈ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਤੁਸੀਂ ਦੇਖੋ ਕਿੱਥੋਂ ਤੱਕ ਗਏ ਆ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਪਿਆਦਵੀ ਦੇ ਵਿੱਚ ਜੱਜ ਨੇ ਸਜ਼ਾ ਕਰ ਦੇਣੀ ਹੈ ਨਰੇਸ਼ ਯਾਦਵ ਨੂੰ ਫਿਰ ਕੇਜਰੀਵਾਲ ਨੇ ਬੁਲਾਏ ਅਫਸਰ ਬੁਲਾਏ ਤੇ ਕਿਹਾ ਕਿ ਕੇਸ ਹੀ ਵਾਪਸ ਕਰਾ ਲੋ ਚਲਦੇ ਕੇਸ ਖਤਮ ਹੋ ਗਿਆ ਕੇਸ ਕੋਰਟ ਨੇ ਫੈਸਲਾ ਦੇਣਾ 1 ਮਹੀਨੇ ਪਹਿਲੇ ਮਲੇਰ ਕੋਰਟਲੇ ਦੇ ਡੀਸੀ ਨੇ ਦਰਖਾਸਤ ਦਿੱਤੀ ਸੈਸ਼ਨ ਕੋਰਟ ਨੂੰ ਕਿ ਅਸੀਂ ਵਾਪਸ ਲੈ ਰਹੇ ਹਾਂ ਕੇਸ ਦੇਖੋ ਆਈ ਕਹਿੰਦੇ ਸੀ ਨਾ ਬੇਅਦਬੀ ਕਰਦੇ ਵਾਪਸ ਲੈਣ ਪਰ ਸੈਸ਼ਨ ਜੱਜ ਤਕੜਾ ਸੀ ਉਹ ਕਹਿੰਦੇ ਏਡੇ ਸਬੂਤ ਹੈ ਉਹਨੇ ਦਰਖਾਸਤ ਹੀ ਰਿਜੈਕਟ ਕਰ ਦਿੱਤੀ ਤੇ ਅੱਜ ਉਹ ਅੰਦਰ ਹੈ ਮੈਂ ਤੁਹਾਨੂੰ ਲਿਖ ਕੇ ਦਿੰਦਾ ਆ ਸਾਰੀਆਂ ਬੇਅਦਬੀਆਂ ਦੇ ਮਗਰਾਂ ਝਾੜੂ ਵਾਲੇ ਆ ਕਿਉਂਕਿ ਉਹ ਚਾਹੁੰਦੇ ਸੀ ਕਿ ਸ਼ੋਮਨੀ ਕਾਲੀ ਦਲ ਦੀ ਸਰਕਾਰ ਨੂੰ ਰੋਕਿਆ ਜਾਏ ਤੇ ਉਹ ਕਾਮਯਾਬ ਹੋ ਗਏ हम हालात की है यार वो सोचते है कि जेड़ा भी पंजाब आवाज उठा आवाज न कुचलता जाए हिडरा ले हूं मजिठिया साहब तो देख लो कि ने साल हो गए नशा नशा नशा, नशा केंदे, केंदे, पांच साल कांग्रेस के टप गए तो पांच साल इन्हें झाड़ू वाले टपले चलान नहीं पेश की 5-5 ਸਾਲ ਵੀ ਕਿਤੇ ਚਲਾਨ ਰੁਕਦੇ ਐ ਤਿੰਨ ਮਹੀਨਿਆਂ ਚਲਾਨ ਪੇਸ਼ ਕਰਨਾ ਹੁੰਦਾ 5 ਸਾਲ ਹੋ ਗਏ ਕੋਈ ਮਿਲਿਆ ਨਹੀਂ ਜਦੋਂ ਨਸ਼ੇ ਜੀ ਨਹੀਂ ਮਿਲਿਆ ਫਿਰ ਆਮਦਨ ਚ ਪਾ ਦਿਓ ਫਿਰ ਕਿਸੇ ਹੋਰ ਚ ਪਾ ਦਿਓ ਹੁਣ ਉਹਨਾਂ ਦੇ ਹਲਕੇ ਤੇ ਮਾਝੇ ਦੇ ਜਿੰਨੇ ਵਰਕਰਾਂ ਉਹਨਾਂ ਦੇ ਡਰਾਉਣ ਦੀ ਕੋਸ਼ਿਸ਼ ਕਰਦੇ ਐ ਔਰ ਕੇਜਰੀਵਾਲ ਸਾਹਿਬ ਆ ਅਕਾਲੀ ਦਲ ਦੀ ਅਸੂਰ ਮੇ ਆ ਆ ਜੇਲ੍ਹਾਂ ਜਿਨੂੰ ਡਰਦੇ ਭਾਵੇਂ ਤੁਸੀਂ ਕੁਝ ਮਰਜ਼ੀ ਕਰ ਲੋ ਵੱਧ ਤੋਂ ਵੱਧ ਡੇਢ ਸਾਲ ਹੀ ਐ ਨਾ ਜਿਹੜੇ ਸਾਡੇ ਸਟੇਜਾਂ 'ਤੇ ਬੈਠੇ ਆ ਬਜ਼ੁਰਗ ਸਾਡੇ ਬਾਦਲ ਸਾਹਿਬ ਵਰਗਿਆਂ ਨੇ ਤਾਂ 16-16 ਸਾਲ ਜ਼ੁਲਮ ਦੇ ਖਿਲਾਫ ਲੜਾਈ ਲੜ ਕੇ ਜੇਲਾ ਗੱਟੀਆਂ ਅਸੀਂ ਜ਼ੁਲਮ ਦੇ ਖਿਲਾਫ ਲੜਦੇ ਰਵਾਂਗੇ ਥੋੜੇ ਧੱਕੇ ਦੇ ਖਿਲਾਫ ਲੜਦੇ ਰਵਾਂਗੇ ਤੇ ਜਿੰਨਾ ਤੱਕ ਪੰਜਾਬ ਨੂੰ ਆ ਝਾੜੂ ਵਾਲੇ ਤੋਂ ਕਾਂਗਰਸ ਤੋਂ ਆਜ਼ਾਦ ਨਹੀਂ ਕਰਾਉਂਦੇ ਉਦੋਂ ਤੱਕ ਆਪਣੀ ਲੜਾਈ ਜਾਰੀ ਰੂ ਦੇਖੋ ਤੁਹਾਡੇ ਤੇ ਕਿੱਡਾ ਵੱਡਾ ਹਮਲਾ ਕੀਤਾ ਹੈ ਆ ਜਿਹੜੀ ਲੈਂਡ ਗ੍ਰੈਬਿੰਗ ਸਕੀਮ ਹੈ ਤੁਹਾਨੂੰ ਪਤਾ ਕੀ ਚੀਜ਼ ਹੈ ਆ ਤੁਹਾਡੀਆਂ ਜ਼ਮੀਨਾਂ ਦਿੱਲੀ ਵਾਲੇ ਬਿਲਡਰਾਂ ਨੂੰ ਦੇਣਾ ਚਾਹੁੰਦੇ ਆ ਕੀ ਕਾਨੂੰਨ ਬਣਾਇਆ ਜਿਹੜਾ ਸਾਡੇ ਟਾਈਮ 'ਚ ਕਾਨੂੰਨ ਸੀ ਕੀ ਤੁਸੀਂ ਕਿਸਾਨ ਦੀ ਰਜਾਮੰਦੀ ਦੇ ਬਗੈਰ ਇੱਕ ਜੀਨ ਜ਼ਮੀਨ ਐਕਵਾਇਰ ਨਹੀਂ ਹੋਣੀ ਸਾਡੇ ਸਮੇਂ 'ਚ ਜਿਹੜੀ ਕਮੇਟੀ ਬਣਦੀ ਸੀ ਉਹ ਪਿੰਡ ਦਾ ਪੰਚਾਇਤ ਦਾ ਸਰਪੰਚ ਮੈਂਬਰ ਹੁੰਦਾ ਸੀ ਹਲਕੇ ਦਾ ਐਮ ਐਲ ਏ ਮੈਂਬਰ ਹੁੰਦਾ ਸੀ ਤੇ ਪਿੰਡ ਵਾਲੇ ਨੂੰ ਪੁੱਛਿਆ ਜਾਂਦਾ ਸੀ ਤੇ ਜੇ ਜੋ ਵੀ ਜ਼ਮੀਨ ਐਕਵਾਇਰ ਕਰਨੀ 400 ਗੁਣਾ ਵੱਧ ਮਾਰਕੀਟ ਰੇਟ ਨਾਲ ਪੈਸਾ ਦਿੰਦੇ ਸੀ ਸਾਡੇ ਟਾਈਮ 'ਚ ਰੈਫਾਇਨਰੀ ਵਾਸਤੇ ਯੂਨੀਵਰਸਿਟੀ ਵਾਸਤੇ ਐਕਵਾਇਰ ਕੀਤੀ ਕਿੱਥੇ 20-20 ਲੱਖ ਕਿੱਲੇ ਦਾ ਰੇਟ ਸੀ ਅਸੀਂ 80-80 ਲੱਖ ਦਿੱਤਾ ਉਦੋਂ ਲੋਕੀ ਸਾਡੂੰ ਸਵਾਰਜ ਕਰਦੇ ਸਾਡੇ ਵੀ ਲੈ ਲੋ ਕਿਉਂਕਿ 80 ਲੱਖ ਜਦੋਂ ਮਿਲ ਜਾਂਦਾ ਸੀ ਅੱਗੇ ਜਾ ਕੇ ਜਿਹਦੇ 20 ਕਿੱਲੇ ਸੀ ਉਹ 80 ਕਿੱਲੇ ਬਣਾ ਲੈਂਦਾ ਸੀ ਪਰ ਇਹਨਾਂ ਨੇ ਦੇਖਿਆ ਤੇ ਬਿਲਡਰਾਂ ਨੇ ਕਿਹਾ ਕੀ ਅਸੀਂ ਐਡੀ ਮਹਿੰਗੀ ਨਹੀਂ ਦੇਣੀ ਲੈਣੀ ਜ਼ਮੀਨ ਕਿਉਂਕਿ ਕੋਰੋਨਾ ਰੁਪਏ 30 ਹਜ਼ਾਰ ਕਰੋੜ ਦਾ ਸੌਦਾ ਕੇਜਰੀਵਾਲ ਨੇ ਕਰ ਲਿਆ ਕਿ ਮੈਂ 1.5 ਸਾਲ ਰਹਿ ਗਿਆ ਤੇ ਤੁਸੀਂ ਦੇਖ ਲਓ 65000 ਏਕੜ ਐਕਵਾਇਰ ਕਰਨ ਲੱਗੇ ਆ ਧੱਕੇ ਨਾਲ ਨੋਟੀਫਿਕੇਸ਼ਨ ਕੱਢਦੀ ਕਿਸਾਨ ਕਹਿੰਦੇ ਆ ਨਹੀਂ ਦੇਣੀ ਪਰ ਧੱਕੇ ਨਾਲ ਕੈਬਨਟ ਨੇ ਫੈਸਲਾ ਕਰਕੇ ਕਰਤਾ ਤੇ ਹੁਣ ਕੀ ਹੋਇਆ ਜਿਹੜੇ ਜਿਹੜੇ ਜ਼ਮੀਨ ਦਾ ਨਾਂ ਆ ਗਿਆ ਹੁਣ ਉਥੇ ਨਾ ਰਜਿਸਟਰੀ ਹੋਣੀ ਹੁੰਦੀ ਹੈ ਨਾ ਸੀਐਲ ਹੋਊਗਾ ਖੇਤੀ ਤੋਂ ਬਗੈਰ ਤੁਸੀਂ ਕੁਝ ਕਰ ਨਹੀਂ ਸਕਦੇ ਹੌਣ ਤੇ ਜਿਹੜੇ ਜ਼ਮੀਨਾਂ ਦੇ ਭਾਅ ਕਿੱਥੇ ਚਲੇ ਗਏ ਸੀ ਥੱਲੇ ਰੋਲ ਤੇ ਕਿਸਾਨ ਤੇ ਹਲ ਵੀ ਆਪਾਂ ਸੁੱਤੇ ਰਹਾਂਗੇ ਐਡੇ ਤੱਕੇ ਹੋਈ ਜਾਂਦੇ ਸ਼ਰਮ ਨਹੀਂ ਇਕਾਲੀਦਨ ਜੈਜਾ ਵੀ ਹੈ ਅਸੀਂ ਮੈਂ ਤੁਹਾਨੂੰ ਅੱਜ ਕੇਜਰੀਵਾਲ ਨੂੰ ਕਹਿਣਾ ਚਾਹਣਾ ਮੈਂ ਪਹਿਲੇ ਵੀ ਕਿਹਾ ਹੈ ਸਮੂਚੀ ਲੀਡਰਸ਼ਿਪ ਤਿਆਰ ਹੈ ਵਰਕ ਕਰ ਤਿਆਰ ਹੈ ਜਾਨ ਵੀ ਜਾਣੀ ਪਏ ਦੇਵਾਂਗੇ ਪਰ 1 ਇੰਚ ਜ਼ਮੀਨ ਪੰਜਾਬ ਦੀ ਨਹੀਂ ਇਹਨਾਂ ਠੱਗਾਂ ਨੂੰ ਲੈਣ ਦੇਵਾਂਗੇ ਨਾਲੇ ਪਹਿਲੀ ਤਰੀਕ ਨੂੰ ਪਹਿਲੀ ਸਤੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਇਹਨਾਂ ਗੁੰਡਿਆਂ ਦੇ ਖਿਲਾਫ ਠੱਗਾਂ ਦੇ ਖਿਲਾਫ ਪਰ ਠੱਗਾਂ ਦੀ ਸਰਕਾਰ ਦੇ ਖਿਲਾਫ ਜੱਪੀ ਜਮੀਨ ਬਚਾਉਣ ਦਾ ਮੋਰਚਾ ਲਾ ਰਹੀ ਹੈ ਤੇ ਪੰਜਾਬ ਬਚਾਉਂਦਾ ਮੈਂ ਬੇਨਤੀ ਕਰਦਾ ਹਰ ਰੋਜ਼ ਜਥਾ ਜਾਇਆ ਕਰੂੰਗਾ ਮਹਾਲੀ ਅੰਮ੍ਰਿਤਸਰ ਗੁਰੂ ਦੇ ਘਰ ਦੇ ਤੇ ਤੁਸੀਂ ਹੈਰਾਨ ਰਹਿ ਜਾਓਗੇ ਕਰੋੜਾਂ ਰੁਪਏ ਲਾ ਕੇ ਕੇਜਰੀਵਾਲ ਨੇ ਆਪਣਾ ਇੱਕ ਸ਼ੀਸ਼ ਮਹਿਲ ਬਣਾ ਲਿਆ ਜਿੱਥੇ ਆ ਕੇ ਰਹਿੰਦਾ ਉਹਨੂੰ ਘੇਰਾ ਕਰਾ ਕਰੇ ਰਾਂਗੇ ਜਿੰਨਾ ਤੱਕ ਉਹ ਵਾਪਸ ਕਾਨੂੰਨ ਵਾਪਸ ਨਹੀਂ ਲੈਂਦਾ ਮੈਂ ਬਿਲਡਰਾਂ ਨੂੰ ਦੱਸਣਾ ਚਾਹਣਾ ਦਿੱਲੀ ਵਾਲਿਆਂ ਨੂੰ ਇਹਨਾਂ ਨੂੰ ਪੈਸੇ ਦੇਣ ਬਰਬਾਦ ਨਾ ਕਰਿਓ ਆਪਣੇ ਕਿਉਂਕਿ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਣੀਆਂ ਤੇ ਮੈਂ ਵਾਦਾ ਕਰਦਾ ਹਾਂ ਪਰਮਾਤਮਾ ਮੇਰ ਕਰੇ ਖੋੜਾ ਅਸ਼ੀਰਵਾਦ ਦੇ ਤੁਸੀਂ ਪੰਥ ਵੀ ਪੰਜਾਬ ਦੀ ਸਰਕਾਰ ਵਾਪਸ ਲੈ ਕੇ ਉਸਤਾਈ ਨੂੰ ਪਹਿਲੇ ਹੀ ਦਿਨ ਜੇ ਧੱਕੇ ਨਾਲ ਵੀ ਕੀਤੀ ਸੀ ਵਾਪਸ ਕਰ ਦਾਂਗੇ ਜਿਵੇਂ ਐਸੋਇਲ ਮਹਿਰ ਦੀ ਜ਼ਮੀਨ ਐਕਵਾਇਰ ਕੀਤੀ ਅਸੀਂ ਵਾਪਸ ਕੀਤੀ ਮੈਂ ਕਾ ਵੀ ਐਲਾਨ ਕਰਦਾ ਹਾਂ ਦੇਖੋ ਕਿੰਨਾ ਟੱਕਾ ਆਪਣੇ ਨਾਲ ਹੁੰਦਾ ਹੈ ਹਿਮਾਚਲ ਪ੍ਰਦੇਸ਼ ਆਪਣੇ ਗਵਾਂਡੀ ਸੂਬਾ ਜੇ ਪੰਜਾਬ ਦਾ ਉਥੇ ਕੋਈ ਬੰਦਾ ਜ਼ਮੀਨ ਲੈਣਾ ਚਾਹੋ ਨਹੀਂ ਲੈ ਸਕਦਾ ਆਪਣੇ ਦੇਸ਼ ਦੇ ਖੁਦ ਉਹ-ਉਹ ਕਾਨੂੰਨ ਜੰਮੂ ਕਸ਼ਮੀਰ ਚ ਨਹੀਂ ਲੈ ਸਕਦਾ ਉਤਰਾੰਚਲ ਚ ਨਹੀਂ رہ ਸਕਦਾ ਰਾਜਸਥਾਨ ਚ ਨਹੀਂ ਲੈ ਸਕਦਾ ਅਸੀਂ ਵੀ ਐਲਾਨ ਕਰਦੇ ਹਾਂ ਜਾਂ ਤਾਂ ਸਾਨੂੰ ਉਥੇ ਲੈਣ ਦਿਓ ਨਹੀਂ ਤਾਂ ਪੰਜ ਮੈਂ ਕਹਿੰਦਾ ਅਸੀਂ ਕਾਨੂੰਨ ਲਿਆਵਾਂਗੇ ਪੰਜਾਬ ਦੇ ਵਿੱਚ ਵੀ ਕੋਈ ਬਾਹਰਲਾ ਜ਼ਮੀਨ ਨਹੀਂ ਲੈ ਸਕੂਗਾ ਬੋਲੇ ਸੋਨ ਹੋਰ ਦੂਜੀ ਗੱਲ ਮੈਂ ਦੇਖੀ ਜਦੋਂ ਦੇ ਝਾੜੂ ਵਾਲੇ ਆਏ ਆ तकरीबन 25 30 ਹਜ਼ਾਰ ਨੌਕਰੀਆਂ ਸਰਕਾਰੀ ਲੱਗੇ ਲੋਕ ਮੈਂ ਲਿਸਟ ਦੇਖ ਰਿਹਾ ਸੀ ਮੈਂ ਲਿਸਟ ਦੇਖ ਰਿਹਾ ਸੀ ਅੱਧੇ ਤੋਂ ਜ਼ਿਆਦੇ ਲੋਕ ਜਿਹੜੇ ਸਰਕਾਰੀ ਨੌਕਰੀ ਪੰਜਾਬ ਦੇ ਲੱਗੇ ਐ ਕੋਈ ਯੂਪੀ ਤੋਂ ਐ ਕੋਈ ਹਰਿਆਣੇ ਤੋਂ ਐ ਕੋਈ ਰਾਜਸਥਾਨ ਤੋਂ ਐ ਆਪਣੇ ਸੂਬੇ ਦੀਆਂ ਨੌਕਰੀਆਂ ਭਰ ਜਾਣ ਲੱਗੀਆਂ ਕਿਉਂਕਿ ਆਪਾਂ ਬਾਹਰ ਲਿਆਂ ਨੂੰ ਤਾਂ ਇੱਥੇ ਕਬਜ਼ਾ ਖਰਾਾ ਦਿੱਤਾ ਮੈਂ ਐਲਾਨ ਕਰਦਾ ਕਿ ਜਿਸ ਦਿਨ ਸਰਕਾਰ ਆ ਗਈ ਕਾਨੂੰਨ ਬਣਾਵਾਂਗੇ ਫਿਰ ਤੋਂ ਕਿ ਪੰਜਾਬ ਦੀ ਸਰਕਾਰੀ ਨੌਕਰੀਆਂ ਇਕੱਲੀਆਂ ਪੰਜਾਬੀਆਂ ਨੂੰ ਮਿਲਣਗੀਆਂ ਹੋਰ ਕਿਸੇ ਨੂੰ ਨਹੀਂ ਮਿਲੂਗੀ ਜੇ ਇੰਡਸਟਰੀ ਵੀ ਆਉਗੀ ਪੰਜਾਬ ਤਸੀਂ ਇਨਸੈਂਟਿਵ ਦੇਵਾਂਗੇ ਉਹਨਾਂ ਨੂੰ ਇੱਥੇ ਕਾਰਖਾਨੇ ਲਾਉਣ ਵਾਸਤੇ ਕਿਉਂਕਿ ਉਦਯੋਗ ਦੇ ਬਿਗੈਰ ਕੰਮ ਨਹੀਂ ਚੱਲਣਾ ਆਪਣਾ ਪਰ ਅਸੀਂ ਇਨਸੈਂਟਿਵ ਚੰਗੇ ਦੇਵਾਂਗੇ ਪਰ ਕੰਡੀਸ਼ਨ ਰੱਖਾਂਗੇ 80% ਨੌਕਰੀ ਪ੍ਰਾਈਵੇਟ ਸੈਕਟਰ ਵਿੱਚ ਪੰਜਾਬ ਦੇ ਲੋਕਾਂ ਦੀਆਂ ਹੋਣੀਆਂ ਚਾਹੀਦੀਆਂ ਜਿਹੜੀਆਂ ਜਿਹੜੀਆਂ ਸਹੂਲਤਾਂ ਬਾਪੂ ਬਾਦਲ ਦਿੰਦੇ ਸੀ ਉਹ ਸਾਰਿਆਂ ਕੁਝ ਬੰਦ ਹੋ ਗਿਆ ਹੁਣ ਆਟਾ ਦਾਲ ਸਕੀਮ ਬੰਦ ਹੋ ਗਈ ਕਿ ਨਹੀਂ ਹੁਣ ਤਾਂ ਦਿੱਲੀ ਵਾਲੇ ਕੰਕ ਆਉਂਦੀ ਆ ਅਨੰਦ ਤਾਂ ਬੰਦ ਕਰਦੀ ਐ ਪਹਿਲੀ ਦਿਨ ਆਟਾ ਦਾਲ ਸਕੀਮ ਵਾਪਸ ਚਾਲੂ ਕੀਤੀ ਜਾਊਗੀ ਸ਼ਗ ਨੇਲੇ ਕਾੜ ਕਟੇ ਜਿੰਨੇ ਨੀਲੇ ਕਾੜ ਕਟੇ ਐ ਸਾਰੇ ਵਾਪਸ ਬਣਾਏ ਜਾਣਗੇ ਸ਼ਗਨ ਸਕੀਮ ਵਾਪਸ ਚਾਲੂ ਚਾਲੂ ਕਰਾਈ ਜਾਊਗੀ ਐਸੀ ਪਰਿਵਾਰਾਂ ਨੂੰ ਅਸੀਂ ਮੁਫਤ ਪੜਾਉਂਦੇ ਸੀ तकरीबन 7 ਲੱਖ ਐਸੀ ਬੱਚਿਆਂ ਬੱਚਿਆਂ ਨੂੰ ਅਸੀਂ ਕਾਲਜਾਂ ਦੀ ਪੜ੍ਹਾਈ ਕਰਾਈ ਹੈ ਆ ਬੰਦ ਹੋ ਗਿਆ ਹੈ ਔਨਸਾਰ ਵਾਪਸ ਚਾਲੂ ਕੀਤੀ ਜਾਊਗੀ ਔਨਸਾਰ ਪੈਨਸ਼ਨ ਵਧਾਈ ਜਾਊਗੀ ਕਿਤੇ ਕਿਤੇ ਮੈਂ ਸੋਚਦਾ ਹੁੰਨਾ ਹੈ ਕਿਤੇ ਮੈਂ ਜਾਣਨਾ ਹੁੰਨਾ ਨਾ ਸੜਕ ਤੇ मैं देखता रहना है आ आवर्सिटी कदों तो बनी है बादल साहब के टाइम यार नहर कदों निकली है पता कराओ बादल साहब के टाइम तो आ डैम कदों तो बने है। बादल साहब के टाइम आलज कदों बने बादल साहब के टाइम आ ट्यूबवैल किन्ने लगे है कि तो सरकार ने दते है बापू बादल ने दते है मेरे को महकमा ਮੈਂ ਅਫਸਰ ਨੂੰ ਬੁਲਾਇਆ ਮੈਂ ਕਿਹਾ ਕਿੰਨੇ ਕਿਊਬਲ ਕਨੈਕਸ਼ਨ ਆ ਪੰਜਾਬ ਦੇ ਕਹਿੰਦੇ 15 ਲੱਖ ਹੈ ਮੈਂ ਕਿਹਾ ਕਿਹੜੀ ਸਰਕਾਰ ਨੇ ਕਿੰਨੇ ਦਿੱਤੇ ਆ ਇੱਕ ਹਫਤੇ ਬਾਅਦ ਮੇਰੇ ਕੋਲੇ ਆਏ ਹਿਸਾਬ ਲੈ ਕੇ ਕਹਿੰਦੇ ਜੀ 15 ਲੱਖ ਚੋਂ 13.5 ਲੱਖ ਅਖਾਲੀ ਦਲ ਨੇ ਦਿੱਤੇ ਆ ਯਾ ਮੈਂ ਕਿਥੇ ਤੁਸੀਂ ਸੋਚਿਆ ਡਿਵਲ ਕਨੈਕਸ਼ਨ ਦੇ ਨਾਲ ਅਕਾਲੀ ਦਲ ਮੁਫਤ ਬਿਜਲੀ ਦੇਣ ਵਾਲਾ ਅਕਾਲੀ ਦਲ ਆਟਾ ਦਾਲ ਦੇਣ ਵਾਲਾ ਅਕਾਲੀ ਦਲ ਸ਼ਗਨ ਦੇਣ ਵਾਲਾ ਅਕਾਲੀ ਦਲ ਮੰਡੀਆਂ ਬਣਾਉਣ ਵਾਲਾ ਅਕਾਲੀ ਦਲ ਗੁਰੂ ਘਰਾਂ ਦੀ ਸੇਵਾ ਕਰਨ ਵਾਲਾ ਸੰਭਾਲ ਕਰਨ ਵਾਲਾ ਅਕਾਲੀ ਦਲ ਜਿੰਨੇ ਆਪਣੇ ਗੁਰੂ ਸਾਹਿਬ ਜਿਹੜੇ ਜਿਹੜੇ ਸ਼ਹਿਰਾਂ ਚੱਲਦੇ ਉਹਨਾਂ ਦੇ ਹੋ ਪਏ ਸਾਰੇ ਸ਼ਹਿਰਾਂ ਨੂੰ ਡਿਵੈਲਪ ਕਰਨ ਵਾਲਾ ਅਕਾਲੀ ਦਲ ਘਰ ਘਰ ਮੰਡੀਆਂ ਬਣਾਉਣ ਵਾਲਾ ਅਕਾਲੀ ਦਲ ਪੈਨਸ਼ਨਾਂ ਦੇਣ ਵਾਲਾ ਅਕਾਲੀ ਦਲ ਮੁਫਤ 200 ਯੂਨਿਟ ਬਿਜਲੀ ਦੇਣ ਵਾਲਾ ਅਕਾਲੀ ਦਲ ਪੱਕੇ ਖਾਲੇ ਬਣਾਉਣ ਵਾਲਾ ਕਾਕਲੀ ਦਾ ਨਹਿਰਾ ਕੱਟਣ ਵਾਲਾ ਕਾਕਲੀ ਦਾ ਜਦੋਂ ਵੋਟਾਂ ਦਾ ਟਾਈਮ ਹੁੰਦਾ ਉਦੋਂ ਪਤਾ ਨਹੀਂ ਭੁੱਲ ਜਾਂਦੇ ਆਪਾਂ ਸਾਰੇ ਤੁਸੀਂ ਮੈਂ ਚੈਲੰਜ ਕਰਦਾ ਕਿਸੇ ਵੀ ਕਾਂਗਰਸ ਦੀ ਸਟੇਜ ਤੇ ਕਿਤੇ ਤੁਸੀਂ ਸੁਣਿਆ ਕਿਸੇ ਲੀਡਰ ਨੂੰ ਕਿ ਸਾਡੀ ਸਰਕਾਰ ਨੇ ਆਹ ਬਣਾ ਕੇ ਦਿੱਤਾ ਪੰਜਾਬ 'ਚ ਇੱਕ ਲੀਡਰ ਨਹੀਂ ਕਹੂਗਾ ਇੱਕ ਲੀਡਰ ਮੈਂ ਤਾਂ ਐਸੈਂਬਲੀ 'ਚ ਵੀ ਪੁੱਛਿਆ ਸੀ ਤੁਸੀਂ ਸੁਣਿਆ ਹੋਣਾ ਜਦ ਟੀਵੀ ਤੇ ਆਇਆ ਸੀ ਮੈਂ ਸਵਾਲ ਪੁੱਛਿਆ ਸੀ ਬਹਿ ਚੱਲਦੀ ਕਿ ਕਿਹੜੀ ਸਰਕਾਰ ਨੇ ਕੀ ਕੀਤਾ ਪੰਜਾਬ 'ਚ ਅਸੈਂਬਲੀ 'ਚ ਮੈਂ ਮੈਂ ਉੱਤੇ ਖੜਾ ਹੋਇਆ ਮੈਂ ਕਿਹਾ ਬਹਿਸ ਕਰਨ ਦੀ ਲੋੜ ਹੀ ਨਹੀਂ ਮੈਂ ਕਿਹਾ ਕਾਂਗਰਸੀਓ ਤੁਸੀਂ ਮੈਨੂੰ ਪੰਜ ਚੀਜ਼ਾਂ ਗਿਣਾ ਦਿਓ ਪੂਰੇ 70 ਸਾਲ ਦੇ ਵਿੱਚ ਜਿਹੜੀਆਂ ਤੁਸੀਂ ਬਣਾਈਆਂ ਪੰਜਾਬ ਦੇ ਵਿੱਚ ਪੰਜ ਚੀਜ਼ਾਂ ਆ ਇੱਕ ਦੂਜੇ ਨੂੰ ਪੁੱਛਣ ਲੱਗੇ ਪੰਜ ਨਹੀਂ ਗਿਣਾ ਸਕੇ ਮੈਂ ਕਿਹਾ ਚਾਰ ਚਾਰ ਵੀ ਨਹੀਂ ਗਿਣਾ ਸਕੇ ਦੋ ਨਹੀਂ ਫਿਰ ਮੈਂ ਕਿਹਾ ਇੱਕ ਤਾਂ ਦੱਸ ਦਿਓ ਤੇ ਕਾਂਗਰਸੀਆਂ ਨੇ ਕੀ ਜਵਾਬ ਦਿੱਤਾ ਚੰਨੀ ਨੇ ਪੈਚਵਰ ਕਿਤੇ ਸੜਕਾਂ ਦੇ ਢੋਏ ਭਰੇ ਆ ਆ ਝਾੜੂ ਵਾਲਿਆਂ ਦਾ ਟੋਈ ਨਹੀਂ ਭਰੇ ਕੀ ਆਪਾਂ ਪੰਜਾਬ ਨੂੰ ਬਚਾਉਣਾ ਹੈ ਜਿਨ੍ਹਾਂ ਨੇ ਪੰਜਾਬ ਨੂੰ ਬਚਾਉਣਾ ਹੱਥ ਖੜੇ ਕਰੋ ਕੱਲੇ ਹੱਥ ਕੜੇ ਕਰਕੇ ਨਹੀਂ ਹੋਣਾ ਬਟਨ ਦਬਾਉਣਾ ਪੈਣਾ ਕਿਸ ਚੀਜ਼ ਦਾ ਬਟਨ ਦਬਾਉਣਾ ਪੈਣਾ ਮੈਂ ਸੁਣਿਆ ਨਹੀਂ ਤੇ ਪਹਿਲੀ ਵਾਰ ਪਹਿਲਾ ਨਿਸ਼ਾਨਾ ਆ ਗਿਆ ਤਰਨ ਤਰਨ ਹਲਕੇ ਦਾ ਨੇਰੀ ਲਿਆ ਦਿਓ ਆ ਜਿੰਨੀਆਂ ਪਾਰਟੀਆਂ ਦਿਖਾ ਦਿਓ ਕੀ ਉਹ ਪਾਰਟ ਆਪਣੇ ਬਜ਼ੁਰਗਾਂ ਜਿਹਦੀ ਸਪਿਰਿਟ ਤੁਹਾਡੇ ਬਜ਼ੁਰਗਾਂ ਦੀ ਸੀ ਪੰਥ ਪ੍ਰਤੀ ਅਕਾਲੀ ਦਲ ਪ੍ਰਤੀ ਉਹ ਸਪਿਰਿਟ ਆਪਣੇ ਵਿੱਚ ਫਿਰਤੋ ਲੈ ਕੇ ਆਓ ਉਹ ਸਪਿਰਿਟ ਵਾਪਸ ਲੈ ਕੇ ਆਓ ਤੁਹਾਡੇ ਬਜ਼ੁਰਗ ਤੇ ਬਜ਼ੁਰਗਾਂ ਦੇ ਬਜ਼ੁਰਗ ਆਪਣੇ ਘਰੇ ਬਜ਼ੁਰਗਾਂ ਨੂੰ ਪੁੱਛੋ ਜਦੋਂ ਅਕਾਲੀ ਦਲ ਦਾ ਕੋਈ ਸੁਨੇਹਾ ਆਉਂਦਾ ਸੀ ਨਾ ਬਜ਼ੁਰਗ ਆਪਣਿਆਂ ਵੀ ਉਦੋਂ ਪਰਨਾ ਫੜ ਕੇ ਚੱਲ ਪੈਂਦੇ ਸੀ ਪੰਮ ਨੂੰ ਭਾਵੇਂ 5 ਸਾਲ ਜੇਲ੍ਹ ਪੈਣਾ ਪਏ ਭਾਵੇਂ 4 ਸਾਲ ਪਾਵੇਂ ਕਿੰਨੇ ਪਿੱਛੇ ਨਹੀਂ ਹਟੇ ਆ ਨਵੀਂ ਪੀੜੀ ਭੁੱਲ ਗਈ ਐ ਕਿ ਪੰਜਾਬ ਕੀ ਸੀ ਤੇ ਕਾਲੀ ਦਲ ਦਾ ਕੀ ਮਤਲਬ ਐ ਇਸ ਕਰਕੇ ਮ ਆਪਣੀ ਬਜ਼ੁਰਗਾਂ ਦੀ ਤੇ ਬਜ਼ੁਰਗਾਂ ਦੇ ਬਜ਼ੁਰਗਾਂ ਦੀ ਸਪਿਰਿਟ ਵਾਪਸ ਲੈ ਕੇ ਆਓ ਤੇ ਵਾਪਸ ਉਹੀ ਕਾਲੀ ਦਲ ਦੀ ਤਾਕਤ ਬਣਾਓ ਜਿਹੜੀ ਪਹਿਲੇ ਹੁੰਦੀ ਸੀ ਤੇ ਮੈਂ ਤੁਹਾਨੂੰ ਵਾਦਾ ਕਰਦਾ ਐ ਤੁਸੀਂ ਪਛਾਣੋਗੇ ਤੁਸੀਂ ਹੈਰਾਨ ਰਹਿ ਜਾਓਗੇ ਕਹਿ ਜੇ ਸੁਪਨੇ ਅਸੀਂ ਬਣਾਈ ਬੈਠੇ ਆ ਕਿਵੇਂ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਹੈ ਖਾਲੀ ਦਿਲ ਤੋਂ ਬਗੈਰ ਕੋਈ ਹੋਰ ਕਰ ਨਹੀਂ ਸਕਦਾ ਇੰਨਾ ਨਾ ਕਾਂਗਰਸੀਆਂ ਦਾ ਪੰਜਾਬ ਘਰ ਹੈ ਨਾ ਝਾੜੂ ਵਾਲਿਆਂ ਦਾ ਪੰਜਾਬ ਘਰ ਹੈ ਨਾ ਫੁੱਲਾਂ ਵਾਲਿਆਂ ਦਾ ਪੰਜਾਬ ਚ ਘਰ ਹੈ ਕੱਲਾ ਘਰ ਕਾਲੀ ਦਲ ਵਾਲਿਆਂ ਦਾ ਘਰ ਹੈ ਪੰਜਾਬ ਆ ਤਾਂ ਗੈਸਟ ਹਾਊਸ ਮੰਗੂ ਆਉਂਦੇ ਐ ਇੱਥੇ ਰਹਿ ਕੇ ਲੁੱਟ ਕੇ ਚਲੇ ਜਾਂਦੇ ਐ ਤੇ ਜਦੋਂ ਠੱਗੀ ਵੱਜ ਜਾਂਦੀ ਐ ਫਿਰ ਆਪਾਂ ਰੋਂਦੇ ਐ ਇਸ ਕਰਕੇ ਮੈਂ ਬੇਨਤੀ ਕਰਦਾ ਨਾਲੇ ਖੇਰਾ ਸਾਹਿਬ ਬੱਠੇ ਬੰਦੀ ਸਿੰਘ ਬੈਠੇ ਐ ਖੇਰਾ ਸਾਹਿਬ ਆਪਾਂ ਮਨ ਲਾ ਜੇ ਮਿੰਤਾ ਕਰਨੀਆਂ ਛੱਡ ਦਈਏ ਜਦੋਂ ਸਰਕਾਰ ਆਈ ਪਹਿਲੀ ਘੁੱਗੀ ਸਾਰਿਆਂ ਨੂੰ ਛੱਡ ਦੂੰਗਾ ਦੇਖੀ ਜੋਗ ਜੀ ਨੇ ਪੂਝ ਫੜ ਲੜ ਬੋਲੇ ਸਰਕਾਰ ਆਪਣੀ ਬਣਾ ਦਿਓ ਕੋਈ ਬੰਦੀ ਸਿੰਘ ਪੰਜਾਬ ਦੀ ਜੇਲ੍ਹ ਜਿ ਨਿਕਲੂਗਾ ਸਾਰੇ ਬਾਹਰ ਹੋਣਗੇ ਵਾਈਰੂਜ ਜੀ ਕਾ ਖਾਲਸਾ ਵਾਈਰੂਜ ਜੀ ਕੇ ਖਰੇ ਐਮਐਲਏ ਸਰਦਾਰ ਬਲਜੀਤ ਸਿੰਘ ਜੀ ਤੇ ਸਮੁੱਚੇ ਸਰਕਾਰ ਪ੍ਰਧਾਨ ਪ੍ਰਧਾਨ ਸ਼ਰਮਣਿ ਅਕਾਲੀ ਦਸ